ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਜ- ਬੇਨਤੀ ਆ ਹੱਥ ਜੋੜ ਕੇ ਕਿ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਜੋ N H ਸੱਤ ਦੀ ਸੁਣਵਾਈ ਹੋ ਸਕੇ। ਨਹੀਂ ਐ ਮੰਨ ਲਓ ਸਮਾਂ ਕੁਝ ਇਸ ਤਰ੍ਹਾਂ ਦਾ ਆ ਜਾਣਾ ਕਿ ਜਿਹੜਾ ਬਠਿੰਡੇ ਨੂੰ ਜਾਣ ਵਾਲਾ ਰੋਡ ਹੈ, ਸਟੈਲਕੋ ਦੇ ਨਾਲ ਬਠਿੰਡੇ ਵਾਲੇ ਪੁਲ ਦੇ ਨੀਚੇ, ਕਿ ਦੋਨੋਂ ਜਿਹੜੇ ਸਰਵਿਸ ਰੋਡ ਨੇ ਉਹ ਬੰਦ ਹੋ ਸਕਦੇ ਨੇ। ਇੱਕ ਪਾਸਾ ਤਾਂ ਪਹਿਲਾਂ ਬੰਦ ਪਿਆ ਹੀ ਹੈ, ਆਪ ਸਭ ਨੂੰ ਪਤਾ ਹੀ ਹੈ। ਉਹ ਰਾਹ ਤਾਂ ਬਿਲਕੁਲ ਬਲੌਕ ਹੋ ਚੁੱਕਿਆ ਹੈ। ਉਹਦੀ ਵੀਡੀਓ ਵੀ ਇਸ ਤੁਹਾਨੂੰ ਦਿਖਾ ਰਿਹਾ, ਧਿਆਨ ਦੇ ਨਾਲ ਦੇਖ ਲਓ ਕਿ ਇਹ ਰਾਹ ਜਿਹੜਾ ਬਿਲਕੁਲ ਬੰਦ ਹੋ ਚੁੱਕਿਆ ਹੈ, ਇਹਦੀ ਕੋਈ ਸੁਣਵਾਈ ਨਹੀਂ ਹੋ ਰਹੀ। ਬਹੁਤ ਟਾਈਮ ਤੋਂ ਵੀਡੀਓ ਪੈ ਚੁੱਕੀਆਂ, ਬਹੁਤ ਜ਼ਿਆਦਾ ਅਖਬਾਰਾਂ ਦੇ ਵਿੱਚ ਜਿਹੜੀਆਂ ਖਬਰਾਂ ਵੀ ਲੱਗ ਚੁੱਕੀਆਂ, ਪਰ ਇਹਦੀ ਸੁਣਵਾਈ ਨਹੀਂ ਹੋ ਰਹੀ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਕਿ ਇੱਕ ਪਾਸਾ ਤਾਂ ਪਹਿਲਾਂ ਬਲੌਕ ਹੋਇਆ ਹੀ ਆ, ਕਿ ਜਿਹੜਾ ਰੋਂਗ ਸਾਈਡ ਤੇ ਸਟੈਲਕੋ ਦੇ ਨਾਲ ਜਿਹੜੀ ਮੁੜਦੀ ਹੈ ਸੜਕ ਬਠਿੰਡੇ ਨੂੰ ਸਿੱਧੀ ਜਾਂਦੀ ਹੈ, ਇੱਧਰ ਦੀ ਲੋਕਾਂ ਨੇ ਆਉਣਾ, ਇੱਧਰ ਦੀ ਜਾਣਾ, ਰੋਂਗ ਸਾਈਡ ਤੇ ਜਾਂਦੇ ਨੇ, ਜਿਹੜਾ ਇਹ ਮੰਨ ਲਓ ਦੁਰਘਟਨਾ ਦਾ ਵੱਡਾ ਕਾਰਨ ਹੈ। ਕਿ ਐ ਮੰਨ ਲਓ ਇਹ- ਇਹ ਵੀ ਤੁਹਾਨੂੰ ਦਿਖਾ ਰਿਹਾ ਕਿ ਕਿਉਂ ਬੰਦ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ। Sach Television ਪੇਜ ਦੇ ਨਾਲ ਜੁੜੇ ਰਹੀਓ, ਜ਼ਿਆਦਾ ਤੋਂ ਜ਼ਿਆਦਾ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਹੜੇ ਆਪਣੇ ਕਮੈਂਟ ਨੇ, ਤੁਹਾਡੇ ਵਿਚਾਰ ਆਪਦੇ ਕਮੈਂਟ ਦੇ ਵਿੱਚ ਜ਼ਰੂਰ ਰੱਖਿਓ ਕਿ ਇਸ ਦਾ ਹੱਲ ਜਲਦ ਤੋਂ। ਲੋ ਜੀ, ਆ ਦਿਖਾ ਰਿਹਾ ਤੁਹਾਨੂੰ ਨੈਸ਼ਨਲ ਹਾਈਵੇ, ਕਿਸ ਤਰ੍ਹਾਂ ਇੱਥੇ ਖੱਡੇ ਆ ਜਿਹੜੇ ਪੈ ਚੁੱਕੇ ਨੇ। ਕੀ ਇਹ ਸ਼ੁਰੂਆਤ ਆ ਹਜੇ, ਜੇ ਆਪਾਂ ਕਹਿ ਦਈਏ ਸ਼ੁਰੂਆਤ, ਇਹੀ ਸ਼ੁਰੂਆਤ ਪਰਲੇ ਪਾਸੇ ਜਿਹੜਾ ਸੱਜੇ ਹੱਥ ਰੋਡ ਆ, ਸਟੈਲਕੋ ਨੂੰ ਆਪਾਂ ਜਾਂਦੇ ਆ, ਉਸ ਪਾਸੇ ਜਿਹੜਾ ਰੋਡ ਜਾਂਦਾ, ਉਹ ਵੀ ਸ਼ੁਰੂਆਤ ਸੀ ਜਦੋਂ ਟੋਏ ਪੈਣ ਲੱਗ ਗਏ ਸੀ, ਮੀਂਹ ਦਾ ਪਾਣੀ ਜ਼ਿਆਦਾ ਖੜਨ ਲੱਗਾ ਸੀ, ਸੀਵਰੇਜ ਦਾ ਪਾਣੀ ਜ਼ਿਆਦਾ ਖੜਨ ਲੱਗ ਗਿਆ ਸੀ, ਉਹ ਵੀ ਸ਼ੁਰੂਆਤ ਸੀ, ਪਰ ਉਹਦੇ ਵੱਲ ਧਿਆਨ ਨਹੀਂ ਦਿੱਤਾ ਗਿਆ। ਤਾਂ ਹੁਣ ਉਹ ਹਾਲਾਤ ਦੇਖ ਲਓ ਕਿੱਦਾਂ ਦਾ ਉਹ ਸਰਵਿਸ ਰੋਡ ਪਰਲਾ ਪਾਸੇ ਪੁਲ ਦੇ ਆਪਾਂ ਪਰਲੇ ਪਾਸੇ ਕਹਿ ਦਈਏ ਕਿ ਉਹ ਬਿਲਕੁਲ ਬੰਦ ਪਿਆ। ਤੇ ਹੁਣ ਆ ਵੀ ਸ਼ੁਰੂਆਤ ਹੈ ਰੋਂਗ ਸਾਈਡ ਦੀ, ਜਿਹੜੇ ਲੋਕ ਆਉਂਦੇ ਜਾਂਦੇ ਨੇ, ਕੀ ਆ ਖੱਡੇ ਦੇਖ ਲਓ ਕਿੱਡੇ ਪਏ ਹੋਏ ਨੇ। ਇੱਕ ਤਾਂ ਅਗਲਾ ਮਸ਼ੀਨਰੀ ਭੰਨੇ ਆਪਦੀ, ਮਸ਼ੀਨਰੀ ਦਾ ਪਾਰਟ ਫੇਰ ਵੀ ਮਿਲ ਜਾਂਦਾ, ਜਿਹੜਾ ਸਰੀਰ ਭੰਨਿਆ ਜਾਂਦਾ ਉਹਦੇ ਪਾਰਟ ਨਹੀਂ ਨਾ ਦੁਬਾਰਾ ਮਿਲਦੇ। ਹੁਣ ਆਹ ਕੀ ਹਾਲਾਤ ਦੇਖ ਲਓ ਤੁਸੀਂ, ਕਿੱਡੇ ਵੱਡੇ ਵੱਡੇ ਟੋਏ ਆ। ਇੱਕ ਮੌਸਮ ਖਰਾਬ ਆ, ਪਾਣੀ ਬਹੁਤ ਜ਼ਿਆਦਾ ਖੜ ਜਾਂਦਾ ਇੱਥੇ ਤੇ ਪਤਾ ਨਹੀਂ ਲੱਗਦਾ ਫਿਰ ਟੋਆ ਹੈ ਕਿੱਥੇ ਆ। ਇਹ ਸਾਰਾ ਦੇਖ ਲਓ ਹਾਲ, ਇਹ ਸਾਰੇ ਖੱਡੇ ਪਏ ਹੋਏ ਨੇ ਬਹੁਤ ਟਾਈਮ ਦੇ, ਮਤਲਬ ਅੱਧੀ ਸੜਕ ਤੱਕ ਖੱਡੇ ਨੇ ਸਾਰੇ ਦੂਰ ਤੱਕ। ਇਹ ਆਪਾਂ ਜੇ ਮੈਂ ਮੰਨ ਲਓ ਵਿਚਾਲੇ ਸੜਕ ਸਾਫ਼ ਵੀ ਪਈ ਆ, ਪਰ ਬਾਕੀ ਫੇਰ ਅੱਗੇ ਜਾ ਕੇ ਫੇਰ ਇੱਕ ਦੋ ਖੱਡੇ ਆ ਜਾਂਦੇ ਨੇ। ਕਿ ਕਿੱਡੇ ਵੱਡੇ ਵੱਡੇ ਖੱਡੇ ਪਏ ਹੋਏ ਨੇ, ਧਿਆਨ ਨਾਲ ਦੇਖ ਸਕਦੇ ਹੋ ਤੁਸੀਂ ਵੀਡੀਓ ਨੂੰ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਆਹ ਦੇਖ ਲਓ, ਜਦੋਂ ਮੀਂਹ ਦਾ ਪਾਣੀ ਇੱਥੇ ਭਰ ਜਾਂਦਾ ਫਿਰ ਖੱਡੇ ਦਿਖਦੇ ਨਹੀਂ, ਮਸ਼ੀਨਰੀ ਭੰਨੀ ਜਾਂਦੀ ਹੈ, ਮੋਟਰਸਾਈਕਲ ਡਿੱਗਦੇ ਨੇ, ਐਕਸੀਡੈਂਟ ਹੁੰਦੇ ਨੇ, ਕਿਸੇ ਦਾ ਮੋਬਾਈਲ ਗਿਰ ਜਾਂਦਾ, ਕਿ ਬਹੁਤ ਜ਼ਿਆਦਾ ਨੁਕਸਾਨ ਆ ਜਿਹੜੇ ਇੱਥੇ ਹੁੰਦੇ ਨੇ। ਵੱਡੇ ਵੱਡੇ ਜਿਹੜੇ ਖੱਡੇ ਆ ਜਿਹੜੇ ਇੱਥੇ ਪੈ ਚੁੱਕੇ ਨੇ, ਦੇਖ ਸਕਦੇ ਹੋ ਤੁਸੀਂ ਮੌਕੇ ਦੇ ਹਾਲਾਤ ਨੇ ਜਿਹੜੇ। ਜੇ ਇਹਦੀ ਵੀ ਹੁਣ ਨਾ ਰਿਪੇਅਰ ਹੋਈ, ਇਸ ਵੱਲ ਧਿਆਨ ਨਾ ਦਿੱਤਾ ਗਿਆ, ਤਾਂ ਮੰਨ ਲਓ ਬਠਿੰਡਾ ਰੋਡ ਆ ਸਾਰਾ ਇਹ ਬੰਦ ਹੋ ਸਕਦਾ, ਤੋਂ ਪਰਲਾ ਪਾਸਾ ਤਾਂ ਬੰਦ ਪਿਆ। ਆਉਣ ਵਾਲੇ ਸਮੇਂ ਤੱਕ ਜੇ ਇਹਦੀ ਰਿਪੇਅਰ ਨਾ ਹੋਈ ਤਾਂ ਬਠਿੰਡੇ ਨੂੰ ਜਾਣ ਵਾਲਾ ਰੋਡ ਆ ਜਿਹੜਾ ਬਿਲਕੁਲ ਬੰਦ ਹੋ ਜਾਵੇਗਾ, ਔਖਾ ਹੋ ਜਾਵੇਗਾ, ਉਹ ਉੱਤੋਂ ਦੀ ਘੁੰਮ ਕੇ ਗਿੱਲਾਂ ਵਾਲੇ ਪਾਸੇ ਦੀ ਘੁੰਮ ਕੇ ਆਉਣਾ ਪਿਆ ਕਰੂਗਾ। ਆ ਦਿਖਾ ਰਹੇ ਹਾਂ, ਦੇਖੋ ਜਾਮ ਲੱਗ ਜਾਂਦਾ ਪੂਰਾ, ਕੋਈ ਲੰਘਣ ਵਾਸਤੇ ਇੱਕ ਹੀ ਰਾਹ, ਇੱਧਰ ਦੀ ਲੋਕਾਂ ਨੇ ਆਉਣਾ, ਇੱਧਰ ਦੀ ਲੋਕਾਂ ਨੇ ਜਾਣਾ ਹੀ ਆ। ਇਹ ਹਾਲਾਤ ਆ ਐਨ ਐਚ ਸੱਤ ਦੇ। ਐਮਐਲਏ ਸਾਹਿਬ ਨੂੰ ਕਹਿ ਰਹੇ ਆ, ਗੁਜ਼ਾਰਿਸ਼ ਕਰ ਰਹੇ ਆ, ਧਿਆਨ ਦੇਵੋ, ਵੋਟਾਂ ਮੂਹਰੇ ਆ ਰਹੀਆਂ ਨੇ ਦੋ ਹਜ਼ਾਰ ਸਤਾਈ ਦੀਆਂ। ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਵੱਲ ਧਿਆਨ ਦਿਓ। ਉਹ ਮਤਲਬ ਦੂਰ ਤੱਕ ਦੇਖ ਲਓ ਤੁਸੀਂ, ਉਹ ਸਾਹਮਣੇ ਦੂਰ ਤੱਕ ਖੱਡੇ ਹੀ ਖੱਡੇ ਨੇ। ਮਸ਼ੀਨਰੀ ਪ੍ਰਾਕਤ ਨੇ ਵੱਜਦੀ ਹੈ ਖੱਡਿਆਂ ਦੇ ਵਿੱਚ, ਨੁਕਸਾਨ ਹੁੰਦਾ ਗੱਡੀਆਂ ਦਾ। ਮੀਂਹ ਭਰ ਜਾਂਦਾ, ਫਿਰ ਖੱਡੇ ਨਹੀਂ ਦੀਂਹਦੇ ਕਿੱਥੇ ਕਿੱਥੇ ਟੋਆ ਕਿੱਥੇ ਨਹੀਂ ਹੈਗਾ। ਮਤਲਬ ਇਹ ਸ਼ੁਰੂਆਤ ਆ, ਮੀਂਹ ਆ, ਮੀਂਹ ਕਾਰਨ ਭਰ ਜਾਂਦੇ ਆ ਸਾਰੇ, ਮੌਸਮ ਵੀ ਖਰਾਬ ਹੈ। ਤੇ ਜੇ ਇਹਦਾ ਹੱਲ ਜਲਦ ਨਾ ਕੀਤਾ ਗਿਆ ਤਾਂ ਸ਼ਾਇਦ ਆਉਣ ਵਾਲੇ ਸਮੇਂ ਤੱਕ ਇਹ ਵੀ ਜਿਹੜਾ ਰੋਡ ਆ ਸਾਰਾ ਜਿਹੜਾ ਹੁਣ ਚੱਲ ਰਿਹਾ, ਇਹ ਵੀ ਬੰਦ ਹੋ ਸਕਦਾ ਕਿਸੇ ਟਾਈਮ, ਕਿਉਂਕਿ ਖੱਡੇ ਸ਼ੁਰੂਆਤ ਇਹ ਹੁਣ ਵੱਡਾ ਰੂਪ ਧਾਰਨ ਕਰ ਲੈਣਗੇ ਹੌਲੀ ਹੌਲੀ। ਜਿਹੜੇ ਖੱਡੇ ਬਣੇ ਹੋਏ ਨੇ ਇਹ ਅੱਜ ਤਾਂ ਨਹੀਂ ਬਣੇ ਵੱਡੇ, ਆਪਾਂ ਕਹਿ ਦਈਏ ਕਿ ਵੱਡੇ ਖੱਡੇ ਅੱਜ ਜਿਹੜੇ ਖੱਡੇ ਅੱਜ ਹੀ ਬਣ ਗਏ ਹੋਣਗੇ, ਕਿ ਜਿਹੜੇ ਵੱਡੇ ਵੱਡੇ ਖੱਡੇ ਬਣੇ ਹੋਏ ਨੇ ਇਹ ਸ਼ੁਰੂਆਤ 'ਚ ਛੋਟੇ ਛੋਟੇ ਸੀ। ਜਦੋਂ ਮੀਂਹ ਦੇ ਪਾਣੀ ਦੀ ਪਾਣੀ ਦੀ ਨਿਕਾਸੀ ਹੈ ਨਹੀਂ ਕਿਤੇ ਪਾਸੇ, ਉਹ ਪਾਣੀ ਖੜਾ ਹੈਗਾ, ਉਹਦੇ ਨਾਲ ਸੜਕਾਂ ਟੁੱਟ ਰਹੀਆਂ ਨੇ, ਵਾਹਨ ਲੰਘਦੇ ਨੇ ਬਹੁਤ ਜ਼ਿਆਦਾ ਇੱਧਰ ਦੀ, ਜਾਮ ਲੱਗ ਜਾਂਦਾ ਪੂਰਾ ਲੰਮਾ। ਸੋ ਬੇਨਤੀ ਆ, ਧਿਆਨ ਦਿਓ ਨੈਸ਼ਨਲ ਹਾਈਵੇ ਨੂੰ ਵੀ ਕਿ ਟੈਕਸ ਲੈ ਰਹੇ ਹੋ ਤੁਸੀਂ, ਜਿਹੜਾ ਟੈਕਸ ਲੈ ਰਹੇ ਹੋ ਤਾਂ ਉਹਦਾ ਵਸੂਲੋ ਵੀ ਨਾ। ਇੱਕ ਹੋਰ ਗੱਲ, ਪਤਾ ਨਹੀਂ ਲੱਗਦਾ ਕਿ ਕਿਹੜੇ ਮੰਤਰੀ ਆਪਣੇ ਕਹਿ ਦਿੰਦੇ ਆ ਕਿ ਸਾਡੇ ਤੋਂ ਤਾਂ ਭਾਈ ਬਾਹਰਲੀਆਂ ਕੰਟਰੀਆਂ ਵਾਲੇ, ਸਟੇਟਾਂ ਵਾਲੇ ਸਾਡੇ ਤੋਂ ਪੰਜਾਬ ਦਾ ਨਕਸ਼ਾ ਮੰਗਦੇ ਨੇ, ਕਿ ਆਹ ਨਕਸ਼ਾ ਮੰਗਦੇ ਨੇ। ਟੋਲ ਟੈਕਸ ਵੀ ਲੋਕ ਦੇ ਰਹੇ ਨੇ, ਐਨ ਐਚ ਸੱਤ ਫੇਰ ਵੀ ਧਿਆਨ ਨਹੀਂ ਦੇ ਰਹੀ ਆਪਦੇ ਕੰਮਾਂ ਵੱਲ। ਕਿ ਆਪਾਂ ਹੋਰ ਸਟੇਟਾਂ ਦੀ ਜੇ ਗੱਲ ਕਰ ਲਈਏ, ਅਗਰ ਉੱਥੇ ਟੋਟਾ ਵੀ ਟੁੱਟਦਾ ਤਾਂ ਮਤਲਬ ਕੁਝ ਹੀ ਘੰਟਿਆਂ ਦੇ ਵਿੱਚ ਉਹਨੂੰ ਦੁਬਾਰਾ ਮੁਰੰਮਤ ਕਰਕੇ ਸਹੀ ਕਰ ਦਿੱਤਾ ਜਾਂਦਾ, ਪਰ ਸਾਡੇ ਤਾਂ ਇੱਕ ਵਾਰ ਬਣਾ ਕੇ ਰੋਡ ਮੁੜ ਕੇ ਝਾਕਦੇ ਹੀ ਨਹੀਂ। ਪੁਲਾਂ ਦੇ ਦੋਨਾਂ ਪਾਸੇ, ਜੇ ਆਪਾਂ ਕਹਿ ਦਈਏ ਨੈਸ਼ਨਲ ਹਾਈਵੇ ਦੇ ਸੱਜੇ ਤੇ ਖੱਬੇ ਪਾਸੇ ਦੋਨਾਂ ਪਾਸੇ ਜਿਹੜਾ ਮਿੱਟੀ ਆ, ਉੱਥੇ ਦਾ ਪਾਣੀ ਹਮੇਸ਼ਾ ਖੜੇ ਰਹਿੰਦਾ, ਉੱਥੇ ਵੀ ਕਦੇ ਪਾਣੀ ਨਿਕਲਦਾ ਨਹੀਂ। ਤਾਂ ਰੋਡ ਕਿਸੇ ਵੀ ਵੇਲੇ ਬੰਦ ਹੋ ਸਕਦਾ ਹੈ। ਜਦੋਂ ਇਹ ਵੱਡਾ ਰੂਪ ਧਾਰਨ ਕਰ ਲੂਗਾ, ਸਾਰੀ ਸੜਕ ਪੱਟੀ ਜਾਣੀ ਹੈ ਇੱਥੋਂ, ਰਾਹ ਬੰਦ ਹੋ ਜਾਣਾ, ਤਾਂ ਲੋਕ ਫਿਰ ਕਿੱਧਰ ਨੂੰ ਜਾਇਆ ਕਰਨਗੇ ਬਠਿੰਡੇ ਨੂੰ? ਇਹ ਹਾਲਾਤ ਨੇ ਮੌਜੂਦਾ, ਅੱਜ ਦੇਖ ਲਓ ਤੁਸੀਂ ਮੌਕੇ ਦੇ ਹਾਲਾਤ ਨੇ ਜੀ ਇਹ।